ਹੋਰ ਨਵੇਂ ਬਲੌਗ ਵਿੱਚ। ਅੱਜ ਆਪਾਂ ਚੱਲੇ ਆਂ ਜੀ ਗੱਡੀ ਦੀ ਸਰਵਿਸ ਕਰਾਉਣ, ਥੋੜੀ ਬਹੁਤ ਕੰਮ ਕਰਾਉਣੇ ਵਾਲਾ, ਉਹ ਕਰਾ ਕੇ ਤੁਹਾਨੂੰ ਦਿਖਾਵਾਂਗੇ ਕਿੱਦਾਂ ਆਪਾਂ ਕੰਮ ਕਰਾਉਂਦੇ ਆ। ਚੱਲੇ ਜੀ ਆਪਾਂ, ਗੱਡੀ ਚੱਕ ਲਈ ਆ। ਅੱਜ ਕਰਾਵਾਂ ਗੱਡੀ ਦਾ ਕੰਮ ਜਿਹੜਾ ਹੋਣੇ ਵਾਲਾ। ਮੈਂ ਯਾਰ ਕਰਨ ਨਿਕਲ ਚੱਲੇ ਆ ਕੰਮ ਪਰ ਨੂੰ। ਆ ਗਏ ਆਪਾਂ ਗੱਡੀ ਠੀਕ ਕਰਾਉਣ ਭਾਜੀ ਕੋਲ। ਗੱਡੀ ਦਾ ਲੌਕ ਖੋਲ ਲਿਆ ਭਾਈ ਨੇ, ਹੁਣ ਚੈੱਕ ਕਰਾਉਂਦੇ ਵੀ ਕਿਆ ਦਿੱਕਤ ਹੈ ਇਹਦੇ ਵਿੱਚ। ਭਾਈ ਖੋਲ ਕੇ ਦੇਖ ਰਹੇ ਆ। ਬਾਹਰ ਇਹਦਾ ਲੌਕ ਖੁੱਲਦਾ, ਇਹਦਾ ਅੰਦਰ ਤੇ ਨਹੀਂ ਖੁੱਲਦਾ, ਇਹਦੇ ਵਿੱਚ ਇਹ ਦਿੱਕਤ ਸੀ। ਆਪਾਂ ਆਏ ਆ ਖਾਬੜਵਾਲ ਮਾਰਕੀਟ ਕੋਲ। ਕਰਨ ਮੁੰਡਾ ਦੇਖ ਵਿਹਲਾ ਖੜਾ। ਹਾਂ ਕਰਨ, ਫਿਰ ਹੋ ਜੂ ਗੱਡੀ ਠੀਕ? ਪੱਕੀ ਗੱਲ ਆ? ਨਸ਼ਾ ਕਰਿਆ ਸਾਲਾ, ਕਿੱਦਾਂ ਬੋਲਦਾ। ਤੁਹਾਨੂੰ ਕਰਾਉਂਦੇ ਪੂਰਾ ਚੈੱਕ ਬਲੌਗ ਅੱਜ, ਕਿੱਦਾਂ ਆਪਾਂ ਗੱਡੀ ਦਾ ਕੰਮ ਕਰਾਇਆ। ਆ ਦੇਖੋ।
ਬਸ ਥੱਲੇ ਜਾਣਾ ਸੀਗਾ ਇਹ। ਆਹ ਜਿਹੜੀ ਚੀਜ਼ ਹੈ ਪੂਰੀ ਪ੍ਰੋਪਰ ਥੱਲੇ ਨਹੀਂ ਜਾ ਰਹੀ ਆ ਦੇ।
ਅੱਛਾ ਜੀ। ਹਾਂਜੀ।
ਅਰੇ ਇੱਥੇ ਤੱਕ ਇੱਥੇ ਹੀ ਖੜ ਜਾਂਦੀ ਹੈ, ਇੱਥੇ ਤੇ ਸਲਿੱਪ ਮਾਰ ਜਾਂਦਾ ਇਹ।
ਅੱਛਾ।
ਹਾਂ, ਇੱਥੇ ਸਲਿੱਪ ਮਾਰਦਾ ਜਾ ਕੇ ਆਹ ਚੀਜ਼।
ਹਾਂ। ਠੀਕ ਹੈ, ਮੈਂ ਸਮਝ ਗਿਆ।
ਆਹ ਚੀਜ਼ ਪੂਰੀ ਥੱਲੇ ਜਾਊਗੀ ਨਾ, ਇੱਥੇ ਜਾਊਗੀ ਲਾਸਟ ਵਿੱਚ ਜਾ ਕੇ ਯਾਰ ਪੂਰਾ ਫਸੂਗੀ।
ਹਾਂਜੀ। ਸਹੀ ਹੈ।
ਇਹਨੂੰ ਤੇਲ ਤੂਲ ਦੇ ਕੇ ਦੇਖਦੇ ਆ ਸਾਫ਼ ਕਰਕੇ।
ਠੀਕ।
ਫਿਰ ਪਾਉਂਦੇ ਆ।
ਮਿਲ ਗਿਆ ਜੀ ਨੁਕਸ, ਦੇਖਦੇ ਆ ਹੁਣ। ਉਹ ਜੀ ਆਪਣਾ ਕੰਮ ਹੋ ਗਿਆ ਫਾਈਨਲ, ਭਾਈ ਇਹਨਾਂ ਨੇ ਕਰਤਾ। ਪੁਰਾਣੇ ਲੌਕ ਨੇ ਭਾਈ ਇਹਨਾਂ ਨੇ ਐਨ ਜੁਗਾੜ ਲਾ ਕੇ ਸੈੱਟ ਕਰਤਾ ਉਹਨੂੰ। ਭਾਈ ਕਹਿੰਦਾ ਨਵੇਂ ਪਰ ਇੰਨੇ ਪੈਸੇ ਕਾਹਨੂੰ ਲਾਉਣੇ ਆ, ਪੁਰਾਣੇ ਤੁਹਾਡਾ ਕੰਮ ਸਰਦਾ ਜ਼ਿਆਦਾ। ਭਾਈ ਨੇ ਆਪਣਾ ਕਰਤਾ ਸੈਂਟਰ ਲੌਕਿੰਗ ਸਿਸਟਮ ਠੀਕ। ਇਹਨੂੰ ਵੀ ਕਰਤਾ ਰਿਪੇਅਰ, ਤੇਲ ਤੂਲ ਦੇ ਕੇ ਭਾਈ ਨੇ ਕੱਦੀ ਲੱਗੇ ਵਿਚਾਰੇ, ਪਰ ਐਨ ਬਣਾਤੀ ਗੱਲਬਾਤ। ਹੁਣ ਆਪਣਾ ਕੰਮ ਹੋ ਗਿਆ ਓਕੇ। ਟੁੱਟਿਆ ਹੋਇਆ ਤਾਂ ਹੈਗਾ ਤਾਂ ਜੁਗਾੜ ਜਿਹਾ, ਭਾਈ ਕਹਿੰਦੇ ਚੱਲ ਇਦਾਂ ਹੀ ਆਪਾਂ ਸਿਖਾ ਦਿੰਦੇ ਆ। ਉਹ ਗੱਡੀ ਆਪਣੀ ਖਾਸੀ ਪੁਰਾਣੀ ਆ, ਆਪਾਂ ਕੰਮੇ ਸਾਰ ਰਹੇ ਆ ਬਸ ਇਹਦੇ ਨਾਲ। ਕਰਤਾ ਭਾਈ ਨੇ ਆਪਣਾ ਕੰਮ ਓਕੇ, ਦੇਖੋ ਐਨ ਬਣਾਤੀ ਗੱਲਬਾਤ। ਪੁਰਾਣੇ ਲੌਕ ਨੇ ਕਰਤਾ ਸੈੱਟ ਭਾਈ ਨੇ, ਨਵਾਂ ਲੌਕ ਆਪਾਂ ਬਦਲਣੇ ਦੀ ਲੋੜ ਨਹੀਂ ਭਾਈ। ਆ ਕਰਨ ਨੂੰ ਦੇਖ ਲਓ, ਫੋਨ ਚਲਾਈ ਜਾਂਦਾ, ਉਹਨੂੰ ਕੋਈ ਕੰਮ ਕੁਮ ਹੈ ਨਹੀਂ। ਇਧਰ ਮੂੰਹ ਕਰ ਓਏ। ਉਹ ਮੈਂ ਤੇਰੀ ਪਾਣੀ ਦੇ ਜੋ ਤੇ ਪੈਣਾ ਭਾਈ ਲਾਲ ਬੱਕਰ ਮੈਂ ਨਾ।
ਹਾਂ, ਬੁਲਾ ਲੈ ਕਰ।
ਆਪਾਂ ਭਾਜੀ ਨਾਲ ਕੋਲ ਆ ਗਏ। ਭਾਜੀ ਨੇ ਕਾਪਰ ਪਵਾ ਰਹੇ ਆ। ਭਾਜੀ, ਆਪਣੇ ਭਾਜੀ ਕਾਪਰ ਪਵਾ ਰਹੇ ਆ ਉਰੇ। ਦੀਪੂ, ਖਿੱਚ ਦੋ ਕੰਮ। ਤਿੰਨ ਏਸੀ ਦੇ ਕਾਪਰ ਪਲਾ ਜੇਬ ਚ। ਲਓ ਬਾਈ।
ਵਲੌਗ ਥੋੜ੍ਹਾ ਜਿਹਾ ਲੇਟ ਕਰ ਲਿਆ ਆਪਾਂ ਨੇ, ਪਹਿਲਾਂ ਦਿਮਾਗ 'ਚ ਨਹੀਂ ਆਇਆ ਵੀ ਬਣਾ ਲਈਏ, ਵੀਡੀਓ ਵੀ ਬਣਾ ਲਈ ਆ। ਆਹ ਦੇਖੋ, ਆਹ ਦੇਖੋ ਜੀ, ਇਹਨਾਂ ਨੂੰ ਕੰਮ ਕੁਮ ਹੈ ਨਹੀਂ, ਸਾਰੇ ਫੋਨਾਂ 'ਚ ਲੱਗੇ ਵੇ। ਇੱਧਰ ਦੇਖ ਲੈ ਇੱਧਰ। ਆਹ ਦੇਖੋ ਜੀ, ਲਓ ਦੇਖਿਆ, ਮੂੰਹ ਦਿਖਾਈ, ਮੂੰਹ ਦਿਖਾਈ ਤੈਨੂੰ। ਮੁੰਡਾ ਬਹੁਤ ਮਿਹਨਤੀ, ਕਹਿੰਦਾ ਗਾਣਾ ਲਾਉਣਾ। ਕਿਹੜਾ ਗਾਣਾ ਲਾਉਣਾ? ਹੱਡ ਤੋੜ ਮਿਹਨਤਾਂ ਨੇ ਕਰਦੇ ਹਨਾ। ਕਰਨ ਉਹੀ ਲਾਉਣਾ ਨਾ। ਆ ਦੇਖੋ, ਸਾਰਿਆਂ ਨੇ ਕੱਲੇ ਕੱਲੇ ਫੋਨ ਚੁੱਕੇ ਹੋਏ। ਉਸਤਾਦ ਜੀ ਲੱਗ ਗਏ ਦੇਖੋ ਜੀ ਪੈਪ ਬਣਾਉਣ। ਛੇਤੀ ਛੇਤੀ ਖੋਲੋ ਪੈਪਾਂ ਬਾਈ। ਬੰਦੇ ਲੱਗ ਗਏ ਟੇਪ ਮਾਰਨ। ਦੀਪੂ, ਆਉਂਦਾ ਨਜ਼ਾਰਾ ਕੰਮ ਦਾ? ਹੋਰ। ਹਾਂ ਕਰਨ ਬਾਈ, ਬੋਲਦਾ ਤਾਂ ਨਹੀਂ ਆ ਦੇਖੋ, ਆ ਮੁੰਡੇ ਵਿਹਲੇ ਖੜੇ ਆ, ਇਹਨੇ ਵਿਚਾਰੇ ਨੇ ਮਿਹਨਤ ਬਹੁਤ ਕਰੀ।
ਪੂਰਾ।
ਆ ਨਵਜੋਤ ਤੁਹਾਡਾ ਬਾਈ ਵੀ ਆ। ਆ ਦੇਖੋ, ਇਹਨੂੰ ਟੇਪ ਪ੍ਰੋਪਰ ਤਰੀਕੇ ਨਾਲ ਮਾਰਨੀ ਪੈਂਦੀ ਆ। ਆਪਾਂ ਇਹਨੂੰ VRP tape ਮਾਰ ਰਹੇ ਆ। ਪੈਕਿੰਗ ਵੀ ਚੱਲ ਜਾਂਦੀ, ਪਰ ਇਹ ਓਪਨ ਕੰਮ ਆ, ਜੇ VRP ਵੱਜੇ ਜ਼ਿਆਦਾ ਵਧੀਆ।
ਆ ਜਾਂਦਾ।
ਚੱਲਾਂਗੇ, ਕੋਈ ਨਹੀਂ। ਆ ਦੇਖੋ, ਆਪਣਾ ਕੰਮ ਹੋ ਚੱਲਿਆ ਬਸ। ਦੀਪੂ, ਕਿੰਨੀ ਕੁ ਰਹਿ ਗਈ ਪੈਪ? 15-20 ਫੁੱਟ, 15 ਕੁ ਫੁੱਟ ਰਹਿ ਗਈ ਨਾ। ਮੁੰਡਿਆਂ ਨੇ ਕੰਮ ਖਿੱਚਿਆ ਪਿਆ। ਹਰਮਨ, ਤੁਸੀਂ ਤਿਆਰ ਰਹੋ, ਮੁੰਡਿਆਂ ਨੇ ਕੰਮ ਆਪਣਾ ਕਰਤਾ ਫਾਈਨਲ।
ਆਪਣਾ ਭਾਈ ਦਾ ਕੰਮ ਕਰ।
ਆਪਣੇ ਆਪਣੇ ਚੇਲੇ ਚੂਲੇ ਸਾਰੇ ਲੱਗੇ ਪਏ ਜੀ। ਚਲੋ, ਆਪਣਾ ਕੰਮ ਜੀ ਹੋ ਚੱਲਿਆ ਕੰਪਲੀਟ। ਸਿਰੇ ਤੱਕ ਆਪਾਂ ਨੇ ਕਾਪਰ ਪਾਈਪਾਂ ਪਾਤੀਆਂ।
ਹਰਮਨ, ਦੀਪੂ, ਆ ਤਾਰ ਫੜਾ ਹਰਮਨ, ਤੈਨੂੰ ਆਹ ਤਾਰ ਪਾਈ ਇੱਕ ਉਹਦੀ। ਮੁੰਡਾ ਬਲੌਗਰ।
ਆ ਲੋ, ਆਪਣਾ ਹੋ ਗਿਆ ਟਾਂਕਾ ਸਿੱਧਾ ਟਾਂਕਾ ਦਾ, ਆਪਣਾ ਹੋ ਗਿਆ ਟਾਂਕਾ ਸਿੱਧਾ ਟਾਂਕਾ ਦਾ ਮੋੜਤਾ ਓਏ। ਕਿਆ ਟਾਂਕਾ ਦਾ ਮੋੜਤਾ ਓਏ।
ਠੀਕ ਹੈ।
ਕਿਆ ਕਰਿਆ ਮੁੰਡਿਆ?
ਠੀਕ ਹੈ।
ਆਪਾਂ ਲੱਗ ਗਏ ਜੀ ਟਾਂਕਾ ਲਾਉਣ। ਹਰਮਨ।
ਤੋਂ ਕਰ ਪੈਪ। ਤੂੰ ਬਲੌਗ ਦੇ ਚੱਕਰ ਸਾਡਾ ਮੂੰਹ ਨਾ ਥੋੜਾ ਪਾ ਦੇ।
ਕੁਛ ਨਹੀਂ ਹੁੰਦਾ ਭਾਈ ਤੇਰਾ ਯਾਰ।
ਵੀਡੀਓ ਮੈਂ ਬਣਾ ਲਿਆ, ਮੈਂ ਬਣਾਉਂਗਾ।
ਟਾਂਕੇ ਤਾਂ ਹੁਣ ਬਣਨੀ ਹੈ ਜੀ।
ਲਾ ਨਾ।
ਇਹ ਕੰਮ ਬਹੁਤ ਧਿਆਨ ਨਾਲ ਕਰਨਾ ਪੈਂਦਾ। ਜੇ ਉੱਤੇ ਟਾਂਕਾ ਲੀਕ ਹੋ ਜਵੇ, ਸਾਰੀ ਗੈਸ ਨਿਕਲ ਜਾਂਦੀ। ਹਰਮਨ, ਹਿਲਾ ਨਾ।
ਲਾ ਨਾ ਯਾਰ।
ਠੀਕ ਹੈ।
ਭਾਈ ਦਾ ਲਾਇਆ ਟਾਂਕਾ, ਇਹ ਸਾਡੀ ਗਲਤ ਥੋੜੀ ਹੋ
ਉਹ ਤਾਂ ਹੈ।
ਉਹ ਲਾ ਨਾ ਯਾਰ।
ਬਸ ਭਾਈ ਓਕੇ ਆ ਨਾ। ਲੱਗਿਆ ਨਾ ਕੁਆਟਰ ਵਾਲੀ ਪਾਈਪ ਨੂੰ ਟਾਂਕਾ ਲਾਉਣਾ। ਚੈੱਕ ਕਰੋ ਟਾਂਕਾ ਮਾੜਾ ਜਿਹਾ, ਟਾਂਕੇ ਦੀ ਸਫਾਈ ਦੇਖਿਓ ਭਾਈ, ਸਫਾਈ ਪੂਰੀ ਆਊਗੀ ਟਾਂਕੇ ਦੀ।
ਨਾ।
ਘੋੜੀ ਨਾਲ ਲਾਈ ਜਾਂਦਾ।
ਆਹ ਲਾਉਂਦਾ। ਕੰਮ ਇਹ ਦੱਸ ਦੱਸਿਆ ਹਾਂ ਭਾਈ, ਕੋਈ ਨਹੀਂ। ਹਾਂ ਬਾਈ। ਹਾਂ।
ਲੱਗ ਗਈ ਆਪਣਾ ਦੂਆ ਵੀ ਟਾਂਕਾ। ਟਾਂਕਾ ਐਨ ਲੱਗਿਆ ਬਾਬੇ ਦੀ ਕਿਰਪਾ ਨਾਲ ਐਨ ਵਧੀਆ ਭਾਜੀ। ਭਾਈ ਤੇਰਾ ਤੇ ਸਫਾਈ ਬਹੁਤ ਆ।
ਚੱਕ ਲੈ।
ਮੈਂ ਚੱਕੀ ਆ।
ਭਾਈ ਤੁਸੀਂ ਟਾਂਕਾ ਬਹੁਤ ਸੋਹਣਾ ਲਾਉਂਦੇ ਆ।
ਤੇਰਾ ਲਾਇਆ ਟਾਂਕਾ ਵੀ।
ਤੁਸੀਂ ਟਾਂਕਾ ਬਹੁਤ ਸੋਹਣਾ ਲਾਉਂਦੇ ਆ। ਹੋ ਗਿਆ ਜੀ ਆਪਣਾ ਕੰਮ ਫਾਈਨਲ ਉਰੇ ਸਾਰਾ। ਆ ਦੇਖੋ ਪ੍ਰੋਪਰ ਆਪਾਂ ਟਾਈਆਂ ਟੂਈਆਂ ਮਾਰ ਕੇ, ਟਰੇਆਂ ਟਰੂਆਂ ਮਾਰ ਕੇ ਕਰਤਾ ਕੰਮ ਓਕੇ ਜੀ। ਹੋ ਗਿਆ ਮੁੰਡੇ, ਬੜਿਆ ਕੰਮ ਮੁੰਡਿਓ।
ਨਿਬੜ ਗਿਆ।
ਬਣ ਜੂ ਗੱਲ।
ਬਣ ਜੂ, ਬਣ ਜੂ।
ਆਪਾਂ ਡਰੇਨ ਖੁੰਝ ਚਲਾਤੀ।